ਚੰਨਾ ਹੋ ਗਈਆਂ ਕਿਸ਼ਤਾਂ ਲੇਟ ਮੇਰੀਆਂ ਏ, ਹੋ ਗਈਆਂ ਕਿਸ਼ਤਾਂ ਲੇਟ ਮੇਰੀਆਂ। ਚੰਨਾ ਹੋ ਗਈਆਂ ਕਿਸ਼ਤਾਂ ਲੇਟ ਮੇਰੀਆਂ ਵੇ, ਬਸ ਇਸੇ ਗੱਲੋਂ ਡਰਦੀ ਵੇ ਲੱਗ ਜਾਵੇ ਨਾ ਪਲਾਂਟੀ ਕਿਸੇ ਗੱਲ ਤੋਂ ਤੂੰ ਐਤਕੀ ਕਮੇਟੀ ਭਰਦੀ, ਵੇ ਐਤਕੀ ਕਮੇਟੀ ਭਰਦੀ।
ਆ ਜੀਓ।
ਹੈ ਕਿਸ਼ਤਾਂ ਭਰਨਾ ਹੱਕ ਹੈ ਮੇਰਾ, ਪਰ ਹੁੰਦੀਆਂ ਨਹੀਂ ਕਮਾਈਆਂ ਵੇ। ਹੁਣ ਤੱਕ ਤਾਂ ਸਭ ਟਾਈਮ ਤੇ ਭਰੀਆਂ, ਜਿੱਥੇ ਜਿੱਥੇ ਵੀ ਪਾਈਆਂ ਵੇ। ਹਾਏ ਐਤਕੀ ਵੇ ਪੈਸੇ ਕਿਤੋਂ ਬਣੇ ਨਾ ਹੈ, ਐਤਕੀ ਵੇ ਪੈਸੇ ਕਿਤੋਂ ਬਣੇ ਨਾ, ਐਤਕੀ ਵੇ ਪੈਸੇ ਕਿਤੋਂ ਬਣੇ ਨਾ, ਤੇ ਤੂੰ ਹੀ ਕੋਈ ਹੀਲਾ ਕਰ ਦਈ ਵੇ ਲੱਗ ਜਾਵੇ ਨਾ ਪਲਾਂਟੀ ਕਿਸੇ ਗੱਲ ਤੋਂ ਤੂੰ ਐਤਕੀ ਕਮੇਟੀ ਭਰ ਦਈ। ਹਾਏ ਵੇ ਐਤਕੀ ਕਮੇਟੀ ਭਰ ਦਈ।